ਵੇ ਲੈਵ ਕਰਦੇ ਦੋਵਾਰਿਆਂ ਬਾਰੀ ਪੱਟੀ ਜਾਂਦੇ ਆ ਚਫਰਦਾ ਬਾਈ ਬਾਰੀ ਖੋਲਦਾ ਪੱਟੀ ਜਾਂਦੇ ਆ ਡਾਂਗਾ ਮਰੀ ਜਾਂਦੇ ਆ ਹਾਂਜੀ ਇੱਧਰ ਕਰ ਮੜਾ ਜਾ ਇੱਧਰ ਨੂੰ ਕਰ ਬਣਾ ਐਨਕ ਨਹੀਂ ਆ ਬਾਈ ਬਾਰੀ ਖੋਲਦਾ ਪੱਟੀ ਜਾਂਦੇ ਆ ਜੇ ਉਹ ਡਾਂਗਾ ਮਰੀ ਜਾਂਦਾ ਪੰਜਾਬ ਦੇ ਲੋਕਵਾ ਦੇਖੋ ਤਾਂ ਬੁੱੱਛੜ ਦੀ ਰੂਹ ਜਿਹੜੇ ਬੰਦੇ ਚ ਆਈ ਆ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ ਕੌਣ ਦੀਆਂ ਉਲਟੀਆਂ ਕਰੀ ਜਾਂਦੇ ਆ ਮਰਨ ਕਰਾਰੇ ਬੈਠੇ ਆ ਪੰਜਾਬ ਦੇ ਲੋਕੋ ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ ਚੱਲ ਕੇ ਦबई ਤੋਂ ਕੋਈ ਆਇਆ ਛੋੜੀਆਂ ਨਸਲਾਂ ਨੂੰ ਅੰਮ੍ਰਿਤ ਸ਼ਕਾ ਦੇ ਚਿੱਟੇ ਛੜਾਤੇ ਸਿੱਖੀ ਨਾਲ ਜੋੜਤੇ ਕੱਲ ਨੂੰ ਕੱਟ ਸੀ ਬਾਈ ਥਾਂ ਥਾਂ ਤੇ ਨਾਕਿਆਓ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਬਿਨੇ ਆਪਣੇ ਪੋਲਾ ਰਾਮਾਂ ਦੇ ਸਾਰਿਆਂ ਦੇ ਨਾਕੇ ਆ ਬਈ ਆ ਬਾਰੀ ਪੱਟੀ ਆ ਬਾਰੀ ਨਾਲ ਖੁੱਲੀ ਬਾਰੀ ਨਾਲ ਖੁੱਲੀ ਸਿਸ ਕਰਕੇ ਬਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ ਕੱਲ ਨੂੰ ਬਾਦ ਤੋਂ ਬਾਦਾਂਬਰ ਸਰ ਪਹੁੰਚੋ ਬਈ ਇਹ ਇਹ ਜਕਰੀਏ ਖਾਨ ਦੀ ਰੂਹ ਹੈ ਬੈਂ ਤੇ ਬੁੱਚੜ ਦੀ ਰੂਹ ਜਿਹੜੇ ਇਨਸਾਨ ਚਾਈ ਆ ਐਡਾ ਤੱਕ ਆ ਯਾਰ ਇਕੱਠ ਵੀ ਨਹੀਂ ਹੋਣ ਦੇ ਰਹੇ ਥਾਂ ਥਾਂ ਤੇ ਨਾਕੇ ਆ ਬਈ ਥਾਂ ਥਾਂ ਤੇ ਨਾਕੇ ਆ ਸੋ ਪੰਜਾਬ ਦੇ ਲੋਕ ਹੁਣ ਸੋਡੇ ਸਾਰੇ ਇਹ ਗੱਲ ਖੜੀ ਆ। ਬਾਈ ਬਾਈ ਪੱਟੀ ਵਾਲੇ ਬਾਰੀ ਉੱਧਰ। ਹਾਂਜੀ। ਕਰਦਿਆ ਕੋਈ ਗੱਲ ਨਹੀਂ ਕਰਦਿਆ ਹੀ ਕਰਦਿਆ। ਢਾਲ ਨੂੰ ਬਾਈ ਅੰਮ੍ਰਿਤਸਰ ਪਹੁੰਚਣਾ ਹਰ ਹਾਲ ਚ ਪਹੁੰਚਣਾ ਤੁਸੀਂ। ਸਾਰੇ ਬੰਦਿਆਂ ਨੂੰ ਘੜੋ ਘੜੀ ਫੜੀ ਜਾਂਦੇ ਆ। ਤੇਨੂੰ ਰਾਜ ਫੜ ਲਿਆ ਥਾਂ ਥਾਂ ਦੇ ਨਾਕੇ ਆ ਬਾਈ। ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਾਉਂਦੇ ਰਹਿਣ ਜਾਂ ਸੀ ਉਹਨਾਂ ਨੂੰ ਐਨਐਸਏ ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ ਤਾਂ ਸਾਰੇ ਪੰਜਾਬ ਨੂੰ ਅੰਬਰਸਰ ਪਹੁੰਚਣਾ ਚਾਹੀਦਾ ਰੋਕਣ ਟੋਕਣ ਤੋੜ ਕੇ ਬਾਈ ਆਹ ਦੇਖੋ ਹੱਥ ਕਿੰਨਾ ਥੱਕਾ ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਈ ਖੜੇ ਆ ਥਾਂ ਥਾਂ ਤੇ ਨਾਕੇ ਨੇ ਬਾਈ ਥਾਂ ਥਾਂ ਨਾਕੇ ਆ ਸਾਰੇ ਦਰਵਾਜ਼ਿਆਂ ਦੇ ਉੱਤੇ ਨਾਕੇ ਆ ਸਾਰੀਆਂ ਛੜਕਾਂ ਦੇ ਵਾਲੇ ਵਾਲੇ ਨਾਕੇ ਆ ਆ ਧਾਨ ਨਾਲ ਜਿਸੇ ਵੀ ਤਰੀਕੇ ਨਾਲ ਪਹੁੰਚਣਾ ਪਹੁੰਚੇ ਬਾਈ ਪਰ ਪੰਤਸਿਆਂ ਇਹ ਇੱਕ ਜਵਾਬ ਦੇਣਾ ਪਊਗਾ ਇਹ ਜਵਾਬ ਲੈਣਗੇ ਲੋਕ ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ ਹਾਂਜੀ ਕਰਦੇ ਕਰਦੇ ਕਰ ਲੋ ਕਰ ਲੋ ਥੱਲੇ ਕੋਈ ਗੱਲ ਨਹੀਂ ਕਰ ਲੋ ਕਰ ਲੋ ਹੀ ਕਰਨਾ ਹਾਂਜੀ ਬਾਹਰ ਆਇਓ ਜੀ ਦੱਸੋ ਜੀ ਆਜੋ ਕੋਈ ਗੱਲ ਨਹੀਂ ਕੋਈ ਆਜੋ ਆਜੋ ਜੀ ਕੋਈ ਗੱਲਬਾਤ ਕਰਨੀ ਆਜੋ ਬਾਹਰ ਆ ਜੀ ਬਾਹਰ ਆ ਜੀ ਕੋਈ ਕਰਉਂਦੇ ਨੇ ਚੇਤੇ ਕਰ ਜਾਓ ਪੰਜਾਬ ਸਰਕਾਰ ਜੈ ਹਿੰਦ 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 ਭਗਵੰਤ ਮਾਨ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਪੰਜਾਬ ਸਰਕਾਰ ਭਗਵੰਤ ਮਾਨ ਪੰਜਾਬ ਸਰਕਾਰ ਪਿਆਰ ਸਰਕਾਰ ਚੱਲੀ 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 ਜਾਂਦਾ ਬਈ ਆਹ ਤੋਰੇ ਡਾਡੀ ਆਹ ਕਰ ਗੱਲ ਆਹ ਦੇਖੋ ਆਪਾਂ ਆਹ ਦੇਖੋ ਪਿਛੜਾ ਰਹੀਆਂ ਕਰਤੂਕਾਂ ਚਲੋ ਚਲੋ